ਨੂੰ ਲੋਕ ਸਭਾ ਦੇ ਇਲੈਕਸ਼ਨ ਨੇ, ਅੰਮ੍ਰਿਤਸਰ ਜ਼ਿਲ੍ਹੇ ਵਿੱਚ ਆਪ ਜੀ ਵੱਲੋਂ ਕੀ ਕੀ ਪ੍ਰਬੰਧ ਕੀਤੇ ਗਏ?
ਜੀ, ਸੋ ਹੁਣ ਦੇਖ ਰਹੇ ਹੋ ਤੁਸੀਂ ਵੀ ਲੋਕ ਸਭਾ ਇਲੈਕਸ਼ਨ ਦੇ ਅਸੀਂ ਅਜੇ ਫਾਈਨਲ ਫੇਜ਼ ਦੇ ਵਿੱਚ ਆ ਗਏ ਹਾਂ। ਕੱਲ ਸਾਡਾ ਜਿਹੜਾ ਹੈਗਾ ਪੋਲਿੰਗ ਦਾ ਦਿਨ ਹੈ ਤੇ ਅੱਜ ਅਸੀਂ ਪੀ ਮਾਈਨਸ ਵਨ ਡੇ ਤੇ ਪਾਰਟੀ ਸਾਰੀਆਂ ਸਾਡੀ ਡਿਸਪੈਚ ਹੋ ਰਹੀਆਂ ਨੇ। ਸੋ ਅੱਜ ਦਾ ਦਿਨ ਇੱਕ ਬਹੁਤ ਵੱਡਾ ਦਿਨ ਹੁੰਦਾ ਹੈ, ਜਿਸ ਦਿਨ ਅਸੀਂ ਤਕਰੀਬਨ ਵੀਹ ਹਜ਼ਾਰ ਤੋਂ ਪਲੱਸ ਮੁਲਾਜ਼ਮ ਨੂੰ ਅਸੀਂ ਡਿਸਪੈਚ ਕਰਾਂਗੇ ਆਪਣੀ ਆਪਣੀ ਲੋਕੇਸ਼ਨ ਤੇ। ਤੇ ਸਾਡੇ ਜ਼ਿਲ੍ਹੇ ਦੇ ਵਿੱਚ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਟੋਟਲ ਇੱਕੀ ਸੌ ਚੌਂਤੀ ਬੂਥ ਨੇ ਐਂਡ ਜਿਹੜੇ ਬੂਥਾਂ ਦੀ ਲੋਕੇਸ਼ਨ ਹੈ ਉਹ ਗਿਆਰਾਂ ਸੌ ਇੱਕੀ ਲੋਕੇਸ਼ਨ ਤੇ ਇਹ ਇੱਕੀ ਸੌ ਚੌਂਤੀ ਟੋਟਲ ਬੂਥ ਨੇ, ਜਿਹਦੇ ਵਿੱਚੋਂ ਲਗਭਗ ਜਿਹੜੇ ਹੈਗੇ ਸਤਾਰਾਂ ਸੌ ਬੂਥ ਉਹ ਅੰਮ੍ਰਿਤਸਰ ਪਾਰਲੀਮੈਂਟਰੀ ਕਨਸਟੀਟੂਐਂਸੀ ਦੇ ਨੇ ਤੇ ਜਿਹੜਾ ਸਾਡਾ ਜੰਡਿਆਲਾ ਤੇ ਬਾਬਾ ਬਕਾਲਾ ਦਾ ਜਿਹੜਾ ਅਸੈਂਬਲੀ ਸੈਗਮੈਂਟ ਹੈ ਉਹ ਖਡੂਰ ਸਾਹਿਬ ਪਾਰਲੀਮੈਂਟਰੀ ਕਨਸਟੀਟੂਐਂਸੀ ਦਾ ਹਿੱਸਾ ਹੈ। ਬਟ ਇਹਨਾਂ ਦੇ ਵਿੱਚ ਸਟਾਫ ਦੇਣਾ, ਸਾਰਾ ਡਿਪਲੋਇਮੈਂਟ ਕਰਨਾ, ਉਹ ਬਤੌਰ ਡਿਸਟ੍ਰਿਕਟ ਮੈਜਿਸਟ੍ਰੇਟ ਸਾਨੂੰ ਹੀ ਕਰਨਾ ਪੈਂਦਾ। ਸੋ ਇਹ ਅੱਜ ਸਾਰੀ ਪਾਰਟੀਆਂ ਡਿਸਪੈਚ ਹੋ ਰਹੀਆਂ ਨੇ ਤੇ ਤਕਰੀਬਨ ਮੈਂ ਸਮਝਦਾ ਦਸ ਹਜ਼ਾਰ ਦੇ ਆਸ-ਪਾਸ ਤਾਂ ਸਾਡੇ ਜਿਹੜੇ ਮੁਲਾਜ਼ਮ ਹੈ ਉਹ ਚੋਣ ਡਿਊਟੀ ਬਤੌਰ ਪੋਲਿੰਗ ਸਟਾਫ, ਬਤੌਰ ਪ੍ਰੀਸਾਈਡਿੰਗ ਆਫੀਸਰ, ਅਸਿਸਟੈਂਟ ਪ੍ਰੀਸਾਈਡਿੰਗ ਅਫਸਰ ਹੀ ਦੇਣਗੇ। ਉਸ ਤੋਂ ਇਲਾਵਾ ਵੀ ਤਕਰੀਬਨ ਦਸ ਹਜ਼ਾਰ ਲੋਕ ਹੋਰ ਵੀ ਅੰਡਰ ਵੇਰੀਅਸ ਕਪੈਸਿਟੀ, ਬੀਐਲਓ ਹੋ ਗਏ ਤੁਹਾਡੇ ਦੋ ਹਜ਼ਾਰ ਤੋਂ ਉੱਤੇ ਬੀਐਲਓ ਹੋ ਗਏ, ਮਾਈਕਰੋ ਆਬਜ਼ਰਵਰ ਹੋ ਗਏ, ਜਿੰਨੇ ਤੁਹਾਡੇ ਹੁਣ ਸੀਨੀਅਰ ਸਿਟੀਜ਼ਨ ਨੇ ਤੇ ਪੀਡਬਲਯੂਡੀ ਇਲੈਕਟਰਸ ਨੇ, ਉਹਨਾਂ ਨੂੰ ਅਸਿਸਟ ਕਰਨ ਲਈ ਅਸੀਂ ਵੋਲੰਟੀਅਰਸ ਵੀ ਰੱਖੇ ਆ ਹਰੇਕ ਬੂਥ ਲੋਕੇਸ਼ਨ ਦੇ ਉੱਤੇ ਵੀਲ ਚੇਅਰਸ ਲੈ ਕੇ, ਤਾਂ ਕਿ ਉਹਨਾਂ ਨੂੰ ਅਸਿਸਟ ਕਰ ਸਕਣ। ਉਹ ਵੀ ਇੱਕ ਵੱਡਾ ਅਮਲਾ ਹੁੰਦਾ ਹੈ। ਸਾਡੇ ਸਾਰੇ ਬੂਥਾਂ ਦੇ ਉੱਤੇ ਆਸ਼ਾ ਵਰਕਰਸ ਵੀ ਅਸੀਂ ਬਿਠਾਏ ਨੇ, ਕਿਉਂਕਿ ਇਸ ਟਾਈਮ ਹੀਟ ਵੇਵ ਦਾ ਬੜਾ ਪ੍ਰਕੋਪ ਹੈ ਤੇ ਹੀਟ ਵੇਵ ਕਰਕੇ ਅਸੀਂ ਹਰੇਕ ਬੂਥ ਤੇ ਇਨਸ਼ੋਰ ਕੀਤਾ ਵੀ ਆਸ਼ਾ ਵਰਕਰ ਓ ਆਰ ਐਸ ਘੋਲ ਵਗੈਰਾ ਲੈ ਕੇ ਉੱਥੇ ਸਟੇਸ਼ਨ ਰਹਿਣ ਫਸਟ ਏਡ ਕਿਟ ਦੇ ਨਾਲ, ਤੇ ਉਹਨਾਂ ਦੇ ਉੱਤੇ ਸੁਪਰਵਾਈਜ਼ਰੀ ਡਾਕਟਰਸ ਦੀ ਵੀ ਡਿਊਟੀ ਲਗਾਈ ਹੈ ਤਾਂ ਕਿ ਅਗਰ ਕੋਈ ਜ਼ਿਆਦਾ ਸੀਰੀਅਸ ਹੋ ਜਾਂਦਾ ਹੈ, ਕਿਤੇ ਡ੍ਰਿਪ ਲਗਾਣੀ ਪੈ ਜਾਵੇ, ਤੇ ਉਹ ਵੀ ਸਾਡੇ ਪੁਖਤਾ ਪ੍ਰਬੰਧ ਨੇ। ਐਂਡ ਹਰੇਕ ਬੂਥ ਦੇ ਉੱਤੇ ਅਸੀਂ ਇਨਸ਼ੋਰ ਕਰਾ ਰਹੇ ਹਾਂ ਵੀ ਸ਼ੇਡ ਦਾ, ਪੀਣ ਵਾਲੇ ਪਾਣੀ ਦਾ, ਰੈਂਪ ਵਗੈਰਾ ਦਾ, ਸਾਰੀ ਬੇਸਿਕ ਫੈਸਿਲਿਟੀਜ਼ ਉਪਲਬਧ ਹੋਣ। ਉੱਥੇ ਵੀ ਹਦਾਇਤ ਦਿੱਤੀਆਂ ਨੇ ਵੀ ਸਾਡੇ ਸੀਨੀਅਰ ਸਿਟੀਜ਼ਨ, ਦਿਵਿਆਂਗ ਵੋਟਰਸ ਨੂੰ ਸਪੈਸ਼ਲ ਅਸਿਸਟੈਂਸ ਦੇ ਨਾਲ ਪ੍ਰਾਇੋਰਟੀ ਦੇ ਉੱਤੇ VOTING ਕਰਾਈ ਜਾਵੇ ਤੇ ਜਿੱਥੇ ਜਿੱਥੇ ਵੀ ਸਾਡੇ ਕੋਲ ਕੋਈ ਸ਼ੇਡ ਦਾ ਪ੍ਰਬੰਧ ਨਹੀਂ ਹੈ ਤੇ ਹੀਟ ਵੇਵ ਕਾਫੀ ਹੈ, ਤੇ ਅਸੀਂ ਇਨਸ਼ੋਰ ਕਰਾ ਰਹੇ ਹਾਂ ਵੀ ਉੱਥੇ ਸਾਡੇ ਟੈਂਟ ਲੱਗੇ ਹੋਣ ਤਾਂ ਕਿ ਐਟਲੀਸਟ ਟੈਂਟ ਦੇ ਉੱਤੇ ਅੰਡਰ ਸ਼ੇਡ ਦਾ ਜ਼ਰੂਰ ਪ੍ਰਬੰਧ ਹੋਵੇ ਹਰੇਕ ਬੂਥ ਦੇ ਉੱਤੇ। ਤੇ ਇਸ ਤੋਂ ਇਲਾਵਾ ਅਸੀਂ ਦੇਖ ਰਹੇ ਹਾਂ ਕਿ ਜ਼ਿਲ੍ਹੇ ਦੇ ਵਿੱਚ ਜਿਹੜੇ ਹੈਗੀ ਖਾਸ ਕਰ ਕਾਨੂੰਨ ਦੀ ਵਿਵਸਥਾ, ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਸਭ ਤੋਂ ਵੱਡਾ ਅਸੀਂ ਪੂਰੇ ਪੰਜਾਬ ਦੇ ਵਿੱਚ ਵੈਬਕਾਸਟਿੰਗ ਕੰਟਰੋਲ ਰੂਮ ਬਣਾਇਆ ਹੈ ਇੱਥੇ ਅੰਮ੍ਰਿਤਸਰ ਦੇ ਵਿੱਚ, ਕਿਉਂਕਿ ਸਾਡੇ ਇੱਕੀ ਸੌ ਚੌਂਤੀ ਦੇ ਇੱਕੀ ਸੌ ਚੌਂਤੀ ਬੂਥਾਂ ਦੇ ਉੱਤੇ ਵੈਬਕਾਸਟਿੰਗ ਦੇ ਨਾਲ ਕੈਮਰੇ ਅੰਦਰ ਲੱਗੇ ਹੋਏ ਆ, ਕੈਮਰੇ ਦੀ ਫੀਡ ਸਾਡੇ ਕੋਲ ਆਏਗੀ ਤੇ ਹੁਣ ਇੱਕੀ ਸੌ ਚੌਂਤੀ ਕੈਮਰੇ ਇਸ ਨੂੰ ਮੋਨੀਟਰ ਕਰਨ ਲਈ ਸਾਨੂੰ ਇੱਕ ਵੱਡੀ ਟੀਮ ਚਾਹੀਦੀ ਹੈ ਤੇ ਅਸੀਂ ਦੋ ਸੌ ਵੋਲੰਟੀਅਰਸ ਵੱਖ-ਵੱਖ ਕਾਲਜਸ ਤੋਂ ਉਹਨਾਂ ਦੇ ਲੈਪਟਾਪ, ਉਹਨਾਂ ਦੇ ਪੀਸੀ ਦਾ ਸੈਟਅਪ ਕੀਤਾ ਹੈ ਵੈਬਕਾਸਟਿੰਗ ਕੰਟਰੋਲ ਰੂਮ ਦੇ ਵਿੱਚ, ਜਿੱਥੋਂ ਅਸੀਂ ਬੜੀ ਪੈਨੀ ਨਜ਼ਰ ਰੱਖਾਂਗੇ ਸਾਰੇ ਬੂਥ ਦੇ ਉੱਤੇ। ਕੋਈ ਵੀ ਜੇਕਰ ਕੋਈ ਹਰਕਤ ਹੋਏਗੀ ਕਿਸੇ ਬੂਥ ਦੇ ਵਿੱਚ, ਉਹਦੀ ਰਿਕਾਰਡਿੰਗ ਕੀਤੀ ਜਾਵੇਗੀ ਤੇ ਉਹਨੂੰ ਅਸੀਂ ਯੂਜ਼ ਕਰਾਂਗੇ for lodging of F I R, ਜੇਕਰ ਕੁਝ ਇਸ ਤਰੀਕੇ ਦੀ ਘਟਨਾ ਸਾਡੇ ਨੋਟਿਸ ਦੇ ਵਿੱਚ ਆਂਦੀ ਹੈ। ਸੋ ਵੈਬਕਾਸਟਿੰਗ ਦੇ ਉੱਤੇ ਬੜੀ ਹੈ ਸਾਡੇ ਕੋਲ ਜਿਹੜੀ ਹੈ ਪੁਲਿਸ ਦੀ ਸਾਰੀ ਪੈਟਰੋਲਿੰਗ ਪਾਰਟੀ ਸਾਡੇ ਸੈਕਟਰ ਮੈਜਿਸਟ੍ਰੇਟ ਦੇ ਨਾਲ ਲਿੰਕ ਆ ਗਈ ਹੈ। ਸੋ ਹਰੇਕ ਦਸ ਪੰਦਰਾਂ ਬੂਥ ਦੇ ਉੱਤੇ ਪੁਲਿਸ ਦੀ ਪੈਟਰੋਲਿੰਗ ਪਾਰਟੀ ਰਹੇਗੀ। ਉਸ ਤੋਂ ਇਲਾਵਾ ਜਿਹੜਾ ਸੈਕਿੰਡ ਰਿਸਪੌਂਡਰ ਹੈ ਐਸਐਚਓ ਲੈਵਲ ਤੇ, ਥਰਡ ਰਿਸਪੌਂਡਰ ਡੀਐਸਪੀ ਲੈਵਲ ਤੇ, ਐਂਡ ਇਨਫੈਕਟ ਰਿਜ਼ਰਵ ਵੀ ਜਿਹੜੀ ਹੈ ਸਾਡੇ ਕੋਲ ਤਕਰੀਬਨ ਪੱਚੀ ਪੈਰਾਮਿਲਟਰੀ ਫੋਰਸ ਦੀ ਕੰਪਨੀ ਆਈਆਂ ਨੇ, ਜਿਸ ਚੋਂ ਤੇਰਾਂ ਰੂਰਲ ਏਰੀਆ ਦੇ ਵਿੱਚ ਨੇ ਐਂਡ ਬਾਰਾਂ ਪੈਰਾਮਿਲਟਰੀ ਫੋਰਸ ਦੀ ਕੰਪਨੀ ਸਾਡੀ ਕਮਿਸ਼ਨਰੇਟ ਏਰੀਆ ਦੇ ਵਿੱਚ ਮੁਸਤੈਦ ਰਹਿਣਗੀਆਂ, ਤਾਂ ਕਿ ਕੋਈ ਵੀ ਲਾਅ ਐਂਡ ਆਰਡਰ the situation ਨੂੰ ਅਸੀਂ ਪ੍ਰੋਮਪਟਲੀ ਡੀਲ ਕਰ ਸਕੀਏ। ਇਸ ਤੋਂ ਇਲਾਵਾ ਅਸੀਂ ਕਾਫੀ ਮਾਡਲ ਪੋਲਿੰਗ ਸਟੇਸ਼ਨ ਵੀ ਬਣਾ ਰਹੇ ਹਾਂ। ਹਰੇਕ ਅਸੈਂਬਲੀ ਕਨਸਟੀਟੂਐਂਸੀ ਦੇ ਵਿੱਚ ਦਸ ਦਸ ਮੋਲਿੰਗ ਪੋਲਿੰਗ ਸਟੇਸ਼ਨ ਬਣ ਰਹੇ ਨੇ। ਸੋ ਇੱਕ ਸੌ ਦਸ ਮਾਡਲ ਪੋਲਿੰਗ ਸਟੇਸ਼ਨ ਆਪਾਂ ਬਣਾ ਰਹੇ, ਜਿੱਥੇ ਗੁਬਾਰਿਆਂ ਨਾਲ ਹੋਰ ਜਿਹੜਾ ਹੈਗਾ ਉਹਨਾਂ ਦੇ ਬਿਊਟੀਫਿਕੇਸ਼ਨ ਦੇ ਅਰੇਂਜਮੈਂਟ ਕੀਤੇ ਨੇ। ਇੱਕ ਅਸੀਂ ਸੁਪਰ ਮਾਡਲ ਪੋਲਿੰਗ ਸਟੇਸ਼ਨ ਬਣਾ ਰਹੇ ਹਾਂ ਐਸਐਲ ਭਵਨ ਸਕੂਲ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ, ਜਿੱਥੇ ਤਾਂ ਨੈਕਸਟ ਲੈਵਲ ਦੇ ਅਰੇਂਜਮੈਂਟ ਹੋਣਗੇ ਵੀ ਸਾਰੇ ਵੋਟਰਸ ਨੂੰ ਅਸੀਂ ਉੱਥੇ ਰਿਫਰੈਸ਼ਮੈਂਟ ਦਵਾਂਗੇ, ਵੇਰਕਾ ਦੀ ਲੱਸੀ ਪਿਲਾਵਾਂਗੇ, ਢੋਲੀ ਨਾਲ ਸਵਾਗਤ ਕਰਾਂਗੇ। ਸੋ ਐਂਡ ਉਸ ਤੋਂ ਬਾਅਦ ਜਿਹੜਾ ਹੈ ਨੇਲ ਆਰਟ ਕੀਤੀ ਜਾਏਗੀ, ਕਈ ਤੇ ਬੁੱਕ ਸਟੋਰ ਵੀ ਬਣੀ ਜਾਵੇਗੀ, ਕੁਝ ਕੁਝ ਵਿਜ਼ਿਟਰਸ ਨੂੰ ਅਸੀਂ ਕੰਪਲੀਮੈਂਟਰੀ ਬੁੱਕਸ ਵੀ ਦਵਾਂਗੇ। ਸੋ ਇਸ ਟਾਈਪ ਦੇ ਸਾਰੇ ਅਸੀਂ ਕਰ ਰਹੇ ਹਾਂ ਤਾਂ ਕਿ ਅਸੀਂ ਪੋਲ ਪਰਸੈਂਟੇਜ ਵਧਾ ਸਕੀਏ ਐਂਡ ਇੱਕ ਫੈਸਟਿਵ ਮਾਹੌਲ ਬਣਾਈਏ। ਸੋ ਇਹ ਸਾਰੇ ਜਿਹੜੇ ਹੈਗੇ ਬ੍ਰੌਡਲੀ ਸਾਡੇ ਪ੍ਰਬੰਧ ਨੇ। ਐਂਡ ਮੈਂ ਸਾਰੇ ਵੋਟਰਸ ਨੂੰ ਅਪੀਲ ਕਰਦਾ ਬਤੌਰ ਡਿਸਟ੍ਰਿਕਟ ਮੈਜਿਸਟ੍ਰੇਟ ਕਿ ਆਪਾਂ ਪਿਛਲੀ ਵਾਰ ਸਾਡਾ ਲੋਕ ਸਭਾ ਦੇ ਵਿੱਚ ਪੋਲ ਪਰਸੈਂਟੇਜ ਸਾਡੀ ਸਤਵੰਜਾ ਪਰਸੈਂਟ ਸੀਗੀ। ਇਸ ਵਾਰ ਮੈਂ ਆਸ ਰੱਖਦਾ ਹਾਂ ਅਸੀਂ ਇਸ ਵਾਰ ਸੱਤਰ ਪਾਰ ਦਾ ਜਿਹੜਾ ਸਾਡਾ ਸੀਈਓ ਆਫਿਸ ਵੱਲੋਂ ਸਾਨੂੰ ਟੀਚਾ ਦਿੱਤਾ ਹੋਇਆ ਉਹ ਕਰੀਏ। ਮੈਂ ਆਪਣੀ ਵੋਟ ਵੀ ਜਲੰਧਰ ਤੋਂ ਅੰਮ੍ਰਿਤਸਰ ਸ਼ਿਫਟ ਕਰਾ ਲਈ ਐਂਡ ਸਵੇਰੇ ਸੱਤ ਵਜੇ ਮੈਂ ਤੇ ਆਪਣੇ ਪਰਿਵਾਰ ਦੇ ਨਾਲ ਉੱਥੇ ਬੂਥ ਤੇ ਹੀ ਹੋਵਾਂਗਾ ਐਂਡ ਵੋਟ ਪਾਉਣ ਲਈ। ਸੋ ਮੈਂ ਸਾਰੇ ਅੰਮ੍ਰਿਤਸਰ ਨਿਵਾਸੀਆਂ ਨੂੰ ਵੀ ਅਪੀਲ ਕਰਾਂਗਾ ਵੀ ਤੁਸੀਂ ਵੀ ਆ ਕੇ ਵੋਟ ਪਾਈਏ। ਐਂਡ ਕਿਉਂਕਿ ਜਿਹੜਾ ਇਹ ਡਿਸੀਜਨ ਹੈ, ਇਹ ਸਾਨੂੰ ਪੰਜ ਸਾਲ ਇੰਪੈਕਟ ਕਰਦਾ ਇੱਕ ਦਿਨ ਦਾ ਡਿਸੀਜਨ, ਤੇ ਇਸ ਨੂੰ ਆਪਾਂ ਜ਼ਰੂਰ ਇਹਨੂੰ ਛੁੱਟੀ ਦਾ ਦਿਨ ਨਾ ਸਮਝ ਕੇ ਆਪਾਂ ਇੱਕ ਜ਼ਿੰਮੇਵਾਰੀ ਦਾ ਦਿਨ ਸਮਝੀਏ, ਸਾਰੇ ਵੋਟ ਪਾਈਏ।
ਕੈਂਡੀਡੇਟਸ ਵੱਲੋਂ ਜਿਹੜਾ ਸਰ ਵੋਟਰਾਂ ਨੂੰ ਲੁਭਾਉਣ ਦਾ ਕੀਤਾ ਜਾਂਦਾ, ਉਹਨਾਂ ਵਾਸਤੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸੋ ਕੈਂਡੀਡੇਟਸ ਦੇ ਵਿੱਚ ਮੈਂ ਦੱਸ ਰਿਹਾ ਸੀਗਾ ਕਿ ਸਾਡੀ ਜਿਹੜੀ ਫਲਾਈਂਗ ਸਕੁਆਡ ਟੀਮਾਂ ਨੇ ਐਂਡ ਸਟੈਟਿਕ ਸਰਵੇਲੈਂਸ ਟੀਮਾਂ ਨੇ, ਇਹ ਹਲੇ ਵੀ ਅੱਜ ਵੀ ਰਾਤ ਨੂੰ ਵੀ ਆਪਰੇਸ਼ਨਲ ਰਹਿਣਗੀਆਂ ਐਂਡ ਕੱਲ ਵੀ ਪੂਰੇ ਦਿਨ ਆਪਰੇਸ਼ਨਲ ਰਹਿਣਗੀਆਂ, ਤਾਂ ਕਿ ਕੋਈ ਵੀ ਸ਼ਿਕਾਇਤ ਆਂਦੀ ਹੈ ਤਾਂ ਇਮੀਡੀਏਟਲੀ ਰਿਸਪੌਂਡ ਕਰਨ। ਐਂਡ ਸਾਰੇ ਫਲਾਈਂਗ ਸਕੁਆਡ ਦੇ ਉੱਤੇ ਕੈਮਰੇ ਲੱਗੇ ਹੋਏ ਨੇ, ਜਿਨ੍ਹਾਂ ਦੀ ਵਿਜ਼ਿਬਿਲਿਟੀ ਰਿਕਾਰਡਿੰਗ ਇੱਥੇ ਵੀ ਹੁੰਦੀ ਹੈ, ਸੀਈਓ ਆਫਿਸ ਵੀ ਹੁੰਦੀ ਹੈ, ਤਾਂ ਕਿ ਕੋਈ ਵੀ ਜੇਕਰ ਇਸ ਟਾਈਪ ਦਾ ਆਏਗਾ ਤਾਂ ਉਹਦੀ ਪ੍ਰੋਪਰ ਰਿਕਾਰਡਿੰਗ ਕਰਕੇ immediate F I R action ਲਿੱਤਾ ਜਾਏਗਾ। ਅੱਜ ਪੂਰੇ ਰਾਤ ਗਸ਼ਤ ਕਰੇਗੀ ਫਲਾਈਂਗ ਸਕੁਆਡ ਐਂਡ ਇਹ ਫਲਾਈਂਗ ਸਕੁਆਡ ਦੀ ਜਿਹੜੀ ਡਿਊਟੀ ਚੌਵੀ ਘੰਟੇ ਦੀ ਹੁੰਦੀ ਹੈ, ਤਾਂ ਤਿੰਨ ਸ਼ਿਫਟਾਂ ਦੇ ਵਿੱਚ, ਅੱਠ ਅੱਠ ਘੰਟੇ ਦੀ ਸ਼ਿਫਟਾਂ ਦੇ ਵਿੱਚ ਤਿੰਨ ਤਿੰਨ ਟੀਮਾਂ ਹਰੇਕ ਅਸੈਂਬਲੀ ਕਨਸਟੀਟੂਐਂਸੀ ਦੇ ਵਿੱਚ, ਤੇ ਕਿਸੇ ਵੀ ਵਕਤ ਤੇਤੀ ਫਲਾਈਂਗ ਸਕੁਆਡ ਟੀਮਾਂ ਜ਼ਿਲ੍ਹੇ ਦੇ ਵਿੱਚ ਮੁਸਤੈਦ ਰਹਿੰਦੀਆਂ ਨੇ। ਐਂਡ ਇਹ ਚੌਵੀ ਘੰਟੇ ਦੇ ਵਿੱਚ ਰਾਤ ਨੂੰ ਦੋ ਵਜੇ ਵੀ ਤੇਤੀ ਟੀਮਾਂ ਆਪਰੇਸ਼ਨਲ ਰਹਿੰਦੀਆਂ ਨੇ, ਤਾਂ ਕਿ ਕੋਈ ਵੀ ਇਸ ਟਾਈਪ ਦੀ ਕੋਈ ਪੈਸੇ ਵੰਡਣ ਦੀ, ਲਿਕਰ ਵੰਡਣ ਦੀ ਸ਼ਿਕਾਇਤ ਜੇਕਰ ਆਂਦੀ ਹੈ ਤਾਂ ਇਮੀਡੀਏਟਲੀ ਰਿਸਪੌਂਡ ਕੀਤਾ ਜਾਊਗਾ ਐਂਡ ਐਫ ਆਈ ਆਰ ਦਰਜ ਕੀਤੀ ਜਾਏਗੀ।